ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। Sadi Kheti YouTube channel ਤੇ Sadi Kheti Facebook page ਤੇ ਤੁਹਾਡਾ ਸਵਾਗਤ ਹੈ। ਕਿਸਾਨ ਭਰਾਵੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜੋ ਆਪਾਂ ਨਸਾਰੇ ਤੇ ਕੋਈ ਫੰਗੀਸਾਈਡ ਕਰਦੇ ਆਂ ਜਾਂ ਕੋਈ ਵੀ 13-0-45 ਸਪਰੇਅ ਕਰਦੇ ਆਂ, ਵੀ ਉਹਦਾ ਆਪਣਾ ਝਾੜ ਵੱਧਦਾ ਗਾ ਜਾਂ ਨਹੀਂ ਵੱਧਦਾ। ਜੋ ਕਿਸਾਨ ਵੀਰ YouTube channel ਨੂੰ ਸਬਸਕ੍ਰਾਈਬ ਕਰ ਲੈਣ ਅਤੇ Sadi Kheti Facebook page ਨੂੰ ਲਾਈਕ ਤੇ ਫੋਲੋ ਕਰ ਲੈਣ। ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਆਪਾਂ ਨੂੰ ਸਮਝਣਾ ਪਵੇਗਾ ਕਿ ਝਾੜ ਅਸਲ ਦੇ ਵਿੱਚ ਵੱਧਦਾ ਜਾਂ ਘਟਦਾ ਕਿਉਂ ਆ। ਕਿਸਾਨ ਭਰਾਵੋ, ਝਾੜ ਵਧਣ ਜਾਂ ਘਟਣ ਦਾ ਕਾਰਨ ਸਿਰਫ ਤੇ ਸਿਰਫ ਮੌਸਮ ਹੁੰਦਾ ਗਾ। ਆਪਾਂ ਸਿਰਫ ਆਪਣੀ ਫਸਲ ਦੀ ਸਾਂਭ ਸੰਭਾਲ ਹੀ ਕਰ ਸਕਦੇ ਹਾਂ। ਜੋ ਝਾੜ ਹੁੰਦਾ ਗਾ, ਉਹ ਸਿਰਫ ਕੁਦਰਤ ਦੇ ਹੱਥ ਹੁੰਦਾ ਗਾ ਵੀ ਜੇਕਰ ਆਪਣੀ ਫਸਲ ਲਈ ਮੌਸਮ ਅਨੁਕੂਲ ਆ ਜੇ, ਚੰਗਾ ਆ ਜੇ, ਝਾੜ ਵਧ ਜਾਂਦਾ। ਜੇਕਰ ਮੌਸਮ ਆਪਣੀ ਫਸਲ ਦੇ ਅਨੁਕੂਲ ਨਾ ਆਵੇ ਜਾਂ ਆਪਣੀ ਫਸਲ ਲਈ ਚੰਗਾ ਨਾ ਆਵੇ, ਫਿਰ ਝਾੜ ਆਪਣਾ ਘਟ ਜਾਂਦਾ ਗਾ। ਹੁਣ ਆਪਾਂ ਗੱਲ ਕਰਦੇ ਆਂਗੇ ਵੀ ਜੇ ਆਪਣਾ ਇਹਨਾਂ ਸਪਰੇਹਾਂ ਨਾਲ ਕੋਈ ਝਾੜ ਵਧਣਾ ਨਹੀਂ, ਫਿਰ ਆਪਾਂ ਕਰਨਾ ਕੀ ਆ? ਕਿਸਾਨ ਭਰਾਵੋ, ਸਪਰੇਹਾਂ ਆਪਾਂ ਇਸ ਲਈ ਕਰਦੇ ਆਂ ਵੀ ਜੇਕਰ ਆਪਾਂ ਹੁਣ ਬਿਮਾਰੀ ਵਾਲੀ ਸਪਰੇਅ ਕਰਦੇ ਆਂ ਜਾਂ ਕੋਈ ਫੰਗਸ ਵਾਲੀ ਸਪਰੇਅ ਕਰਦੇ ਆਂ, ਉਹਦੇ ਨਾਲ ਕੀ ਹੁੰਦਾ ਵੀ ਜਿਹੜਾ ਕੋਈ ਵੀ ਬਿਮਾਰੀ ਆਉਣ ਕਰਕੇ ਆਪਣਾ ਝਾੜ ਘਟ ਸਕਦਾ ਹੁੰਦਾ, ਉਸ ਤੋਂ ਆਪਾਂ ਉਸ ਨੂੰ ਬਚਾ ਸਕਦੇ ਆਂ। ਤੇ ਜਿਹੜੀ ਕਿ ਆਪਾਂ 13-0-45 ਦੀ ਕਰਦੇ ਆਂ ਸਪਰੇਅ, ਉਹਦਾ ਕੀ ਮਕਸਦ ਆ? ਉਹਦਾ ਮਕਸਦ ਆ ਕਿ ਉਹ ਆਪਣੀ ਫਸਲ ਨੂੰ ਇੱਕ ਤਾਂ ਜਿੰਨੀ ਵੀ ਉਸਨੇ ਬੂਟੇ ਨੇ ਆਪਣੇ ਸਾਈਕਲ ਦੇ ਵਿੱਚ ਖੁਰਾਕ ਤਿਆਰ ਕੀਤੀ ਹੁੰਦੀ ਆ, ਉਹ ਉਸ ਨੂੰ ਬੱਲੀਆਂ ਤੱਕ ਪਹੁੰਚਾਉਣ ਦੇ ਵਿੱਚ ਪੋਟਾਸ਼ ਮਦਦ ਕਰਦਾ ਗਾ। ਤੇ ਇੱਕ ਇਹ ਕੀ ਕਰਦਾ ਗਾ ਵੀ ਆਪਣੇ ਬੂਟਿਆਂ ਨੂੰ ਜਿਹੜਾ ਵੀ ਸਟ੍ਰੈਸ ਆਉਂਦਾ, ਕਈ ਵਾਰੀ ਗਰਮੀ ਜ਼ਿਆਦਾ ਪੈ ਜਾਂਦੀ ਹੈਗੀ, ਉਸ ਨੂੰ ਕੁਛ ਹੱਦ ਤੱਕ ਕੰਟਰੋਲ ਕਰ ਲੈਂਦਾ। ਇਹ ਨਹੀਂ ਹੈਗਾ ਵੀ ਜੇ ਤੁਸੀਂ ਸਪਰੇਅ ਕਰਤੀ ਤਾਂ ਇਹਨੂੰ ਕੋਈ ਸਟ੍ਰੈਸ ਨਹੀਂ ਲੱਗਣਾ, ਲੱਗੂਗਾ, ਪਰ ਕੁਛ ਹੱਦ ਤੱਕ ਉਹ ਘੱਟ ਲੱਗੂਗਾ। ਇਸ ਕਰਕੇ ਕਿਸਾਨ ਭਰਾਵੋ, ਜੇਕਰ ਤੁਹਾਡੇ ਖੇਤਾਂ ਦੇ ਵਿੱਚ ਪਹਿਲਾਂ ਬਿਮਾਰੀ ਆਉਂਦੀ ਹੈਗੀ, ਸਪਰੇਅ ਆਪਾਂ ਫੇਰ ਹੀ ਕਰੋ, ਪਹਿਲਾਂ ਕੋਈ ਸਪਰੇਅ ਕਰਨ ਦਾ ਕੋਈ ਬਾਹਲਾ ਫਾਇਦਾ ਨਹੀਂ ਹੁੰਦਾ। ਤੇ ਇੱਕ ਜੋ ਵੀ ਇਹ ਪੀਲੀ ਕੁੰਗੀ ਹੈਗੀ, ਇਹ ਕੀ ਹੁੰਦਾ, ਪਹਿਲਾਂ ਨੀਮ ਪਹਾੜੀ ਇਲਾਕਿਆਂ ਦੇ ਵਿੱਚ, ਮਤਲਬ ਪਹਾੜੀ ਇਲਾਕਿਆਂ ਦੇ, ਜਿਹੜੇ ਪੰਜਾਬ ਦੇ ਪਹਾੜੀ ਇਲਾਕੇ ਨੇ, ਉਹਨਾਂ ਦੇ ਲਵੇ ਆਉਂਦੀ ਹੁੰਦੀ ਆ। ਉਸ ਤੋਂ ਬਾਅਦ ਉਹਦੇ ਕਣ ਹਵਾ 'ਚ ਉੱਡ ਕੇ ਆਉਂਦੇ ਆ। ਜਦੋਂ ਆਪਾਂ ਨੂੰ ਪਤਾ ਲੱਗ ਗਿਆ ਤਾਂ ਉਹ ਵਾਰਨਿੰਗ ਜਾਰੀ ਹੋ ਜਾਂਦੀ ਹੈ। ਜਦੋਂ ਵੀ ਇਹ ਬਿਮਾਰੀ ਉੱਧਰ ਆ ਜੇ, ਫਿਰ ਆਪਾਂ ਸਪਰੇਅ ਕਰ ਸਕਦੇ ਹਾਂਗੇ। ਕਿਸਾਨ ਭਰਾਵੋ, ਇਹ ਆਪਣੀ ਗੱਲ ਮਨ ਦੇ ਵਿੱਚੋਂ ਕੱਢ ਦਿਓ ਵੀ ਆਪਾਂ ਆਪਣੀ ਫਸਲ ਦਾ ਝਾੜ ਵਧਾ ਸਕਦੇ ਹਾਂ। ਆਪਾਂ ਆਪਣੀ ਫਸਲ ਦਾ ਝਾੜ ਬਿਲਕੁਲ ਨਹੀਂ ਵਧਾ ਸਕਦੇ। ਜੇਕਰ ਆਪਣੀ ਫਸਲ ਲਈ ਮੌਸਮ ਅਨੁਕੂਲ ਆ ਗਿਆ ਤਾਂ ਝਾੜ ਵਧ ਜੂਗਾ, ਜੇਕਰ ਅਨੁਕੂਲ ਨਾ ਆਇਆ ਤਾਂ ਆਪਣਾ ਝਾੜ ਘਟ ਜੂਗਾ। ਕਿਸਾਨ ਭਰਾਵੋ, ਜੇਕਰ ਇਸ ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰੋ। ਕਿਸਾਨ ਭਰਾਵੋ, ਧੰਨਵਾਦ।